Punjab ਦੇ ਮਸ਼ਹੂਰ ਗਾਇਕਾਂ ਦੇ ਵਿੱਚੋਂ R Nait ਦਾ ਨਾਂ ਵੀ ਸਾਹਮਣੇ ਆਉਂਦਾ, ਜਿਨ੍ਹਾਂ ਨੇ ਮਾਨਸਾ ਵਰਗੇ ਪਛੜੇ ਇਲਾਕੇ ਵਿੱਚੋਂ ਉੱਠ ਕੇ ਬੁਲੰਦੀਆਂ ਨੂੰ ਛੂਹਿਆ। ਗਾਇਕ ਦੇ ਡਿਫਾਲਟਰ, ਦਬਦਾ ਕਿੱਥੇ ਆ, ਮਜ਼ਾਕ ਥੋੜੀ ਆ ਤੇ ਹੋਰ ਵੀ ਕਈ ਗੀਤ ਇੰਡਸਟਰੀ ਵਿੱਚ ਸੁਪਰ ਡੁਪਰ ਹਿੱਟ ਸਾਬਤ ਹੋਏ ਨੇ। ਦੱਸਦੀ R Nait social media ਤੇ ਕੁਝ ਖਾਸ ਐਕਟਿਵ ਨਹੀਂ ਰਹਿੰਦੇ, ਪਰ ਉਹ ਅਕਸਰ ਸਮਾਜ ਸੇਵਾ ਵਿੱਚ ਆਪਣਾ ਹੱਥ ਵਟਾਉਂਦੇ ਹੋਏ ਨਜ਼ਰ ਆਉਂਦੇ ਨੇ। ਦੱਸਦੀ R Nait ਜ਼ਿਆਦਾਤਰ ਸਮਾਂ ਆਪਣੇ ਪਿੰਡ ਦੇ ਲੋਕਾਂ ਨਾਲ ਪਿੰਡ ਵਿੱਚ ਹੀ ਬਿਤਾਉਂਦੇ ਨੇ ਤੇ ਹਾਲ ਹੀ 'ਚ ਗਾਇਕ ਵੱਲੋਂ ਆਪਣੇ ਪਿੰਡ 'ਚ ਇੱਕ ਅਜਿਹਾ ਹੀ ਨੇਕ ਉਪਰਾਲਾ ਕੀਤਾ ਗਿਆ, ਜਿਸ ਦੀ ਵੀਡੀਓ R Nait ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀ ਕੀਤੀ। ਜੀ ਹਾਂ, R Nait ਨੇ ਆਪਣੇ ਪਿੰਡ ਵਿੱਚ ਲੋਕਾਂ ਨਾਲ ਮਿਲ ਕੇ ਵੱਧ ਤੋਂ ਵੱਧ ਰੁੱਖ ਲਗਾਏ ਤੇ ਕੁਦਰਤ ਨੂੰ ਬਚਾਉਣ ਵਿੱਚ ਆਪਣਾ ਹਿੱਸਾ ਅਦਾ ਕੀਤਾ। ਗਾਇਕ ਨੇ ਵੀਡੀਓ ਸਾਂਝੀ ਕਰਦੇ ਹੋਏ ਲੋਕਾਂ ਨੂੰ ਇੱਕ ਖੂਬਸੂਰਤ ਸੁਨੇਹਾ ਦਿੱਤਾ ਤੇ ਦੱਸਿਆ ਕਿ ਹੋਰ ਲੋਕਾਂ ਨੂੰ ਵੀ ਰੁੱਖ ਲਗਾ ਕੇ ਆਪਣੀ ਕੁਦਰਤ ਦੀ ਸੰਭਾਲ ਕਰਨੀ ਚਾਹੀਦੀ ਹੈ। ਜ਼ਰਾ ਤੁਸੀਂ ਵੇਖੋ ਗਾਇਕ ਦੀ ਪੂਰੀ ਵੀਡੀਓ ਤੇ ਤੁਹਾਡੇ ਇਸ ਬਾਰੇ ਆਪਣੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਕਿੰਨੇ ਪੈਸੇ ਲੈਣੇ ਵੀਰਾ ਦੱਸ?
ਕਿੰਨੇ ਪੈਸੇ ਲੈਣੇ ਆ?
ਮੈਂ ਲਊਂਗੀ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ। ਕਿੰਨੇ ਲਏਂਗੀ?
ਹਾਂ।
ਕਿੰਨੇ ਪੈਸੇ?
200।
ਬਸ 200 ਰੁਪਏ ਬਸ।
ਦੇਖੋ 10 ਲਓ।
ਤੇਰਾ ਪੈਸੇ ਵਾਲੇ ਘੱਟ ਮੰਗੇ ਨੇ। ਵਧਾਈਆਂ, ਵਧਾਈਆਂ।
ਬਚਨ ਵਧਾਈਆਂ।
ਆ ਕੱਲ ਨੂੰ ਆਉਂਗਾ ਚੰਗਾ ਮੈਂ ਘਰੇ।
ਵਧਾਈਆਂ।
ਵਧਾਈਆਂ।
ਹਾਂ, ਪੱਕਾ ਆ ਕੇ ਜਾਊਂਗਾ ਜੀ, ਪੱਕਾ ਪੱਕਾ। ਠੀਕ ਆ, ਠੀਕ ਆ ਮੀਰਾ, ਕੱਲ ਨੂੰ ਆਉਂਗਾ। ਬਾਏ।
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 ਵਿਆਹ ਕਰਦੀ ਹੈ ਤੇਰਾ?
ਹਾਂ।
ਵਿਆਹ ਕਰਦੀ ਹੈ?
ਚੱਲ ਠੀਕ ਹੈ, ਕੱਲ ਨੂੰ ਆ ਕੇ ਜਾਊਂਗਾ ਚੰਗਾ। ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।